ਠੀਕ ਆ, ਕੰਮ ਤੇ ਇਹਦਾ ਵੈਸੇ ਠੀਕ ਆ।
ਬਹੁਤ।
ਹਾਂ, ਠੀਕ ਆ, ਥੱਕਿਆ ਸੀਗਾ ਤਗੜਾ ਵੈਸੇ, ਐਕਟਿਵ ਆ ਇਹ।
ਲਓ ਬਈ, ਇੱਧਰ ਫੌਜਾਂ ਹੁਣ ਲਾਡਲੀਆਂ ਫੌਜਾਂ
ਹਾਂ
ਤੇ ਸ਼ਰਦਾਈਆਂ ਵਾਲੇ ਪਾਸੇ ਨੂੰ ਮੋਰਚੇ ਡਟੇ ਹੋਏ ਆ, ਤੇ ਫਿਰ ਸਿੰਘ ਲਾਉਣਗੇ ਤੇ ਛਕਣਗੇ ਤੇ ਆਨੰਦ ਮਾਣਨਗੇ।
ਆ ਸਕਦੇ ਸਿਖਾਉਂਦੇ ਤੇ।
ਹਾਂ, ਤੇ ਉਧਰ ਦਾਰਾ ਸਿੰਘ ਆ ਵੀ ਕੰਪਿਊਟਰ ਤੇ ਹੈਂ ਨਾਲ ਦੀ ਨਾਲ ਐਡ ਕਰ ਰਿਹਾ, ਤੇ ਜਦੋਂ ਉਧਰੋਂ ਕੰਪਿਊਟਰ ਨੇ ਹਰੀ ਝੰਡੀ ਦੇਤੀ ਤੇ ਉਦੋਂ ਮਤਲਬ ਇੱਧਰ ਸਮਾਪਤੀ, ਫਾਈਨਲ ਹੋ ਜਾਣਾ ਕੰਮ।
ਆ ਹਾਂ
ਹਾਂ, ਤੇ ਉਸਤਾਦ ਸੁਖਵਿੰਦਰ ਸਿੰਘ ਜੀ ਵੀ ਹੁਣ ਆਪਣਾ ਯੋਗਦਾਨ ਪਾਉਣ 'ਚ ਪੂਰਾ ਤਤਪਰ ਆ।
ਆ ਵਾ ਖਿੱਚ ਗਏ। ਇੰਨੇ ਨਾ ਭਾਜੀ ਕਿੰਨੇ ਗਲਾਸ ਬਣ ਜਾਣਗੇ?
ਹੂੰ ਦਸ ਬਾਰਾਂ ਬਣ ਜਾਣੇ ਆ, ਦਸ ਬਾਰਾਂ ਬਣ ਜਾਣੇ ਆ।
ਹੈਂ?
ਕਾਲੇ ਕਾਟਨ ਦੇ ਬਣਾਈ ਜਾਂਦੇ ਆ।
ਗੱਲ ਇਹ ਹੈ ਕਿ ਜੋ ਜੋ ਆਪਾਂ ਇਹਨੂੰ ਕਰਦੇ ਆ ਨਾ, ਤੋਂ ਤੋਂ ਇਹਦੇ ਅੰਦਰੋਂ ਜਿਹੜਾ ਇਹਦਾ ਅਰਕ ਆ, ਅਰਕ ਨਿਕਲਦਾ।
ਹੂੰ ਹੂੰ
ਕੀ ਨਿਕਲਦਾ?
ਨਹੀਂ, ਨਾਲ ਨੀ ਤੁਹਾਡਾ।
ਇਹਨੂੰ ਇਦਾਂ ਕਰਨਾ, ਇਹ ਤੇ ਜ਼ੋਰ ਲੱਗੂਗਾ ਨਾ ਫੇਰ ਹੋਣਾ, ਤੇਰਾ ਜ਼ੋਰ ਨਹੀਂ ਲੱਗਦਾ।
ਹੂੰ ਨਾਲੇ ਫਿਰ ਡੋਲੇ ਵੀ ਤਾਂ ਹੀ ਇਹਦੇ ਬਣਨੇ ਆ ਨਾ।
ਦੋ ਤਿੰਨ ਦਿਨ ਬਸ ਕਰ।
ਇਹ ਡੋਲੇ ਬਣਾਉਣੇ ਆ
ਹਾਂ, ਜ਼ਰੂਰੀ ਆ ਨਾ, ਡੋਲੇ ਵੀ ਜ਼ਰੂਰੀ ਆ ਜਵਾਨ ਦੇ। ਜੇ ਕੁਛ ਕਰੂਗਾ ਤਾਂ ਫੇਰ ਹੀ ਡੋਲੇ ਤਾਂ ਬਣਨਗੇ ਨਾ।
ਬਾਬਾ ਜੀ। ਪ੍ਰੈਕਟਿਸ ਦੀ ਆ ਗਈ ਇਹਦੇ ਇਹਦੇ ਨਾਲ ਵੀ ਪ੍ਰੈਕਟਿਸ ਹੁੰਦੀ ਆ। ਹੁਣ ਖੁਸ਼ਬੂ ਆਉਣ ਲੱਗ ਪਈ ਆ।
ਹੂੰ
ਜਦੋਂ ਇਹ ਮਹਿਕ ਛੱਡਣ ਲੱਗ ਪਿਆ
ਮਹਿਕ ਛੱਡਣ ਲੱਗ ਗਈ, ਉਦੋਂ ਤਿਆਰ ਹੁੰਦੀ ਹੈ। ਜਿਵੇਂ ਕਸਤੂਰੀ ਮਹਿਕਦੀ ਐ ਮਹਿਕਦੀ ਐ।
ਥੋੜਾ ਥੋੜਾ, ਹਾਂ, ਪਰ ਬਾਹਰ ਨਾ ਨਿਕਲੇ, ਤੂੰ ਜ਼ਿਆਦਾ ਜ਼ੋਰ ਲਾ ਦੇਣਾ ਹੈਂ।
ਰਗੜ ਰਗੜ ਕਹਿੰਦਾ ਠੇਕੇਦਾਰ ਨਾਲ ਨਾ ਝਗੜ, ਮੈਨੂੰ ਰਗੜ।
ਮੈਂ ਵੀ ਮੈਂ ਵੀ
ਹਾਂ, ਮੁੜ ਕੇ ਉਹਨੂੰ ਕਹਿ ਦਿੰਦੇ ਇਹ ਤਾਂ ਪਤਲਾ ਜਿਹਾ ਕੰਮ ਯਾਰ ਤੇਰਾ ਸਹੀ ਨਹੀਂਗਾ।
ਹੈਂ, ਮੈਂ ਵੀ
ਲੈ ਵੀ ਜਾਚਕ ਮੰਗੇ ਦਾਨ ਦੇ ਪਿਆਰਿਆ ਹੈਂ। ਇੱਧਰ ਜਾਚਕ ਜੀ ਵੀ ਆ ਗਏ ਹੁਣ।
ਇਹ ਵੈਸੇ ਦੁਪਹਿਰੇ ਥੋੜਾ ਜਿਹਾ ਹੋ ਜੇ, ਵੇਲੇ ਸਿਰ ਹੋਵੇ ਨਾ,
ਵੀਰੇ ਮੈਨੂੰ ਵੀ ਦਿਓ।
ਊਂ ਤਾਂ ਇੱਕ ਗੱਲ ਹੈਗੀ ਆ ਵੀ ਹੁਣ ਜੇ ਇਹਨਾਂ ਨੂੰ ਲਾ ਕੇ ਪਿਆਵਾਂਗੇ ਫੌਜਾਂ ਨੂੰ ਤੇ ਫੇਰ ਆਪਾਂ ਨੂੰ ਬੁੱਢਿਆਂ ਨੂੰ ਫੇਰ ਹੀ ਪਿਆਉਣਗੇ।
ਇਹ ਇਹ ਵੀ ਆਵੇ ਭਰਾਵਾ ਨੂੰ ਮਾੜਾ ਜ਼ੋਰ ਲਾ ਮਾੜਾ ਜਿਹਾ।
ਹਾਂ,
ਲਾਉਂਦਾ ਤਾਂ ਪਿਆ।
ਨਹੀਂ ਲਾਉਂਦਾ ਤੇ ਤੂੰ ਪਿਆ, ਪਰ ਜ਼ੋਰ ਨਹੀਂ ਲਾਉਂਦਾ ਪਿਆ ਨਾ।
ਇੰਨਾ ਜਿੰਨਾ ਜ਼ੋਰ ਤੂੰ ਲਾਉਣਾ, ਇੰਨੇ ਚਿਰ ਨੂੰ ਤਾਂ ਆਪਾਂ ਨੂੰ ਤੜਕਾ ਹੋ ਜਾਣਾ।
ਜਾਂ ਹਾਂ, ਜਾਨ ਲਾਉਣੀ ਪੈਂਦੀ ਥੱਲਿਓਂ, ਜਾਨ ਲਾ।
ਉੱਤੋਂ ਲਾ।
ਇੱਥੇ ਇੱਥੇ ਹੱਥ ਰੱਖ ਪੁੱਤ, ਇੱਥੇ ਉੱਤੇ ਨਹੀਂ ਹੱਥ ਰੱਖਣਾ, ਇੱਥੇ ਰੱਖ, ਇੱਥੇ ਹੱਥ ਇੱਥੇ ਰੱਖ, ਇੱਥੇ ਹੱਥ ਰੱਖ, ਦੂਜਾ ਵੀ ਲਿਆ ਥੱਲੇ। ਹਾਂ, ਹੁਣ ਹੁਣ
ਇੱਥੇ ਨਹੀਂ ਹੁੰਦਾ।
ਉਹ ਵੱਡੇ ਵਿਚਾਰੇ ਨਾਲ
ਆਪਣਾ ਡਿਜ਼ਾਈਨ, ਨਵਾਂ ਡਿਜ਼ਾਈਨ ਬਣਾ ਰਿਹਾ ਨਾ ਇਹ।
ਵੱਡੇ ਵਿਚਾਰੇ ਨਾਲ ਵੱਜੇ ਭਾਰੇ।
ਨਹੀਂ, ਉਹ ਗੱਲ ਪਤਾ ਕੀ ਆ, ਜਿਹਦਾ ਸੰਦ ਜਿੱਥੇ ਜਿੱਥੇ ਉਹਨੂੰ ਸੂਤ ਆ ਗਿਆ, ਉਹਨੇ ਉੱਥੇ ਹੀ ਚਲਾਉਣਾ।
ਆਹ ਓਏ, ਪਰ ਤੂੰ ਐਡੀ ਵੱਡੀ ਐਨਕ ਲਾਈ ਫਿਰਦਾ, ਇਹ ਰੋਜ਼ ਪੀਆ ਕਰ, ਤੇਰੀ ਐਨਕ ਲੱਥ ਜੂਗੀ। ਬਾਬਾ, ਇਹ ਐਸੀ ਚੀਜ਼ ਹੈ ਜਿਹਦੇ ਨਾਲ ਐਨਕ ਲੱਥ ਜਾਂਦੀ ਹੈ।
ਹੂੰ।
ਆਲੇ ਟਿੱਕੀ ਲੈਣਾ।
ਬਹੁਤ ਵੇਖੋ, ਪੁਰਾਣੇ ਜਿਹੜੇ ਮੱਲ ਸੀ, ਪੁਰਾਣੇ ਜਿਹੜੇ ਤਜਰਬੇਕਾਰ ਸਿੰਘ ਸੀਗੇ, ਉਹ ਉਹ ਇਸੇ ਦੇ ਨਾਲ ਹੀ ਮਤਲਬ ਆਪਣੇ।
ਐਸੇ ਦੇ ਨਾਲ ਲੰਮਾ ਸਮਾਂ, ਲੰਮੀ ਆਯੂ, ਲੰਮਾ ਜ਼ੋਰ, ਜੰਗਾਂ ਜੁੱਧਾਂ ਦੀਆਂ ਕਰਨੀਆਂ।
ਹੂੰ।
ਇਹ ਜਿਹੜੇ ਜਿਹੜੀਆਂ ਨੇ ਬਦਾਮ ਖਾਣੇ ਆ ਨਾ, ਕਹਿੰਦੇ ਨੇ ਤੂੰ ਭੈਣ ਭਰਾ ਪੁਰਾਣੇ ਬਦਾਮ ਖਾ ਲਏ ਰਗੜ ਕੇ, ਇਹ ਰਗੜ ਕੇ ਬਦਾਮ ਇੱਦਾਂ ਹੀ ਖਾਦੇ ਜਾਂਦੇ ਆ।
ਹੂੰ। ਹਾਂ ਹਾਂ।
ਬਾਬਾ ਜੀ, ਅਹ, ਇਹ ਜਿੱਥੇ ਰਗੜਾ ਲਾਉਂਦੇ ਨੇ ਨਾ, ਸੁਰ ਸਿੰਘ ਮੈਂ ਵੇਖਿਆ, ਸੁਰ ਸਿੰਘ ਵੀ ਤੇ ਇੱਥੇ ਬਾਬਾ ਕੁੰਦਨ ਸਿੰਘ ਦੇ ਵੀ ਵੇਖਿਆ।
ਜੀ।
ਛੱਤ ਨੂੰ ਬੰਨਿਆ ਹੋਇਆ
ਹਾਂ।
ਤੇ ਥੱਲੇ ਅਹ, ਖੁਖਰੀ ਪੂਰੀ ਵੱਡੀ, ਉਹਦੇ ਵਿੱਚ ਬਣਾਉਂਦੇ ਰਗੜਾ, ਫਿਰ
ਤੇ ਆਉਂਦੇ
ਠੀਕ ਆ।
ਤੇ ਆਉਂਦੇ
ਫਿਰ ਬਣਦਾ, ਪਤਾ ਲੱਗਦਾ ਕਿ ਕੀ ਆ।
ਆਵਾਜ਼।
ਤੇ ਸਿੰਘ ਦੋ ਬਹਿ ਜਾਂਦੇ ਨੇ, ਫਿਰ ਇਹ ਦੋ ਖੜੇ ਹੋ ਜਾਂਦੇ ਨੇ।
ਛਾਣਾ ਲਿਆ ਜਾਚਕ, ਛਾਣਾ,
ਉਹ ਨਹੀਂ ਨਹੀਂ, ਨੂੰ ਕੱਢ ਨਾ।
ਕੱਪੜਾ ਜਿਹਦੇ ਨਾਲ ਉੱਤੇ ਛਾਣਿਆ।
ਬਾਬਾ ਜੀ, ਮਿਸਤਰੀ ਇੱਕ ਚਾਹੀਦਾ ਯਾਰ ਥੋੜਾ ਜਿਹਾ, ਠੀਕ ਆ।
ਮੰਮਾ, ਕੱਪੜਾ।